ਅੱਜ ਇਹ ਵਿਛੜੀ ਹੋਈ ਮਾਂ ਪੁੱਤ ਨੂੰ ਮਿਲ ਗਈ। ਆਹ ਕੌਣ ਬੈਠਾ? ਇਹ ਵਿਛੜਿਆਂ ਨੂੰ ਮਿਲਾਉਂਦਾ ਸੁਪਨਿਆਂ ਦਾ ਘਰ। ਇਹ ਆਪਣਿਆਂ ਨੂੰ ਮਿਲਾਉਂਦਾ ਸੁਪਨਿਆਂ ਦਾ ਘਰ। ਬਸ ਭੈਣੇ। ਮਾਤਾ ਗੁਰਬਚਨ ਕੌਰ ਦਾ ਬੇਟਾ ਉਹਦੀ ਕੱਲੀ ਕੱਲੀ ਲੱਤ ਬਾਂਹ ਟੋਹ ਟੋਹ ਦੇਖ ਰਿਹਾ ਵੀ ਮੇਰੀ ਮਾਂ ਠੀਕ ਆ। ਖਰੜ ਤੋਂ ਗੁੰਮ ਗਈ, ਖਰੜ ਰਹਿੰਦਾ ਬੇਟਾ। ਘਰੋਂ ਨਿਕਲੀ ਸੀ, ਬਸ ਐਸਾ ਮੂੰਹ ਘੁੰਮਿਆ, ਪਤਾ ਨਹੀਂ ਕਿਵੇਂ ਲੁਧਿਆਣੇ ਆ ਪਹੁੰਚੀ। ਤਰੀਕ ਨੂੰ ਛੱਡ ਕੇ। ਨਾ ਵੀਰੇ, ਨਾ, ਨਾ, ਨਾ ਵੀਰੇ, ਨਾ ਵੀਰੇ, ਨਾ।
ਇਹਨਾਂ ਨਾਲ ਬਹੁਤ ਲਗਾਵ ਆ, ਚਾਹੇ ਜਿੰਦੇ।
ਬਚਨੋ ਭੂਆ ਸਾਡੀ ਤਾਂ, ਹਨਾ ਬਚਨੋ ਭੂਆ, ਹੱਸਣਾ ਵਾ, ਰੋਣਾ ਨਹੀਂ। ਹੁਣ ਤਾਂ ਤੇਰਾ ਪੁੱਤ ਆ ਗਿਆ, ਦੇਖ, ਹਰਬੰਸ ਆ ਗਿਆ, ਹਰਬੰਸ ਆ ਗਿਆ। ਹਾਂ।
ਸਤਿ ਸ੍ਰੀ ਅਕਾਲ।
ਹੋਰ ਮਾਂ ਤਕੜੀ ਆ?
ਹਾਂ, ਤਕੜੀ, ਤੂੰ ਸੁਣਾ।
ਆ ਜਾ, ਉੱਠ ਖੜੀ ਹੋ, ਖੜੀ ਹੋ।
ਤੂੰ ਸੁਣਾ ਆਪਣੀ।
ਤੇਰਾ ਨਾਂ ਗੁਰਬਚਨ ਕੌਰ ਆ?
ਹਾਂਜੀ।
ਲੈ ਕੁੜੇ ਬਚਨੋ, ਮੈਂ ਤਾਂ ਤੈਨੂੰ ਪਛਾਣਿਆ ਹੀ ਲੇਟ।
ਸੱਚੀ?
ਹੋਰ।
ਲੈ ਦੱਸ।
ਮੈਂ ਤਾਂ ਹੁਣ ਤੇਰਾ ਮੁੰਡਾ ਸੱਦ ਲਿਆ।
ਹਾਂ।
ਖਰੜ ਤੋਂ ਆਇਆ ਮੁੰਡਾ ਤੇਰਾ।
ਅੱਛਾ।
ਇੱਕ ਮੁੰਡਾ ਤੇਰਾ ਖਰੜ ਰਹਿੰਦਾ ਵਾ?
ਨਹੀਂ, ਉਹ ਘਰ ਕਿੱਥੇ ਰਹਿੰਦਾ? ਉਹ ਤਾਂ PGI ਲੱਗਿਆ ਦਾ।
PGI ਲੱਗਿਆ?
ਉਹ ਤਾਂ ਡਾਕਟਰ ਬਣਿਆ ਦਾ ਈ।
ਕੀ ਨਾਂ ਉਹਦਾ?
ਸੱਚੀ?
ਕੀ ਨਾਮ ਆ ਉਹਦਾ?
ਹੈਂ?
ਉਹਦਾ ਨਾਮ ਕੀ ਆ?
ਉਹਦਾ ਨਾਂ? ਉਹਦਾ ਨਾਂ ਏ।
ਕੀ ਨਾਂ ਉਹਦਾ?
ਇਹ ਤੇ ਅੰਦਰ ਹੀ ਖਿੱਚੀ ਹੁੰਦਾ ਮੈਨੂੰ।
ਹਾਂ, ਨਾਂ ਕੀ ਆ ਉਹਦਾ?
ਨਾਂ ਉਹਦਾ ਰਾਮ ਲਾਲ।
ਰਾਮ ਲਾਲ ਨਾਂ ਉਹਦਾ? ਹਾਂ। ਨਹੀਂ, ਆਹ ਕੌਣ ਆ ਬਚਨੋ?
ਰੱਖ ਲੈ ਕੇ ਆਇਆ। ਹੈਂ?
ਆਹ ਕੌਣ ਆ? ਬਚਨੋ। ਬਸ ਭੈਣੇ।
ਕੌਣ ਆ ਗਿਆ ਮਾਤਾ?
ਬਚਨੋ, ਗੁਰਬਚਨੋ ਭੂਆ। ਆਹ ਕੌਣ ਬੈਠਾ?
ਕੌਣ ਬੈਠਾ?
ਇਹ ਵਿਛੜਿਆਂ ਨੂੰ ਮਿਲਾਉਂਦਾ ਸੁਪਨਿਆਂ ਦਾ ਘਰ, ਇਹ ਆਪਣਿਆਂ ਨੂੰ ਮਿਲਾਉਂਦਾ ਸੁਪਨਿਆਂ ਦਾ ਘਰ, ਆਪਣਿਆਂ ਦੀ ਪਛਾਣ ਕਰਾਉਂਦਾ ਇਹ ਸੁਪਨਿਆਂ ਦਾ ਘਰ। ਤੇ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ। ਅੱਜ ਇਹ ਵਿਛੜੀ ਹੋਈ ਮਾਂ ਪੁੱਤ ਨੂੰ ਮਿਲ ਗਈ, ਨਹੀਂ ਤਾਂ ਪਤਾ ਨਹੀਂ ਇਸ ਅੱਜ ਦੀ ਖੁਦਗਰਜ਼ ਦੁਨੀਆ ਇਹਨੂੰ ਕਿੱਥੇ ਲੱਤੜ ਦਿੰਦੀ, ਕਿਹੜੇ ਖੱਲਾਂ ਖੂੰਜਿਆਂ 'ਚ ਡਿੱਗ ਕੇ ਇਹਨੂੰ ਖਾਕ ਕਰ ਦਿੰਦੀ। ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਅੱਜ ਮਾਤਾ ਗੁਰਬਚਨ ਕੌਰ ਦਾ ਬੇਟਾ ਉਹਦੀ ਕੱਲੀ ਕੱਲੀ ਲੱਤ ਬਾਂਹ ਟੋਹ ਟੋਹ ਦੇਖ ਰਿਹਾ ਵੀ ਮੇਰੀ ਮਾਂ ਠੀਕ ਆ। ਮਾਤਾ ਡਿਮੈਂਸ਼ੀਆ ਦੀ ਸ਼ਿਕਾਰ ਆ, ਭੁੱਲ ਜਾਂਦੀ ਆ। ਇਦਾਂ ਹੀ ਘਰੋਂ ਖਰੜ ਤੋਂ ਗੁੰਮ ਗਈ, ਖਰੜ ਰਹਿੰਦਾ ਬੇਟਾ। ਘਰੋਂ ਨਿਕਲੀ ਸੀ, ਬਸ ਐਸਾ ਮੂੰਹ ਘੁੰਮਿਆ, ਪਤਾ ਨਹੀਂ ਕਿਵੇਂ ਲੁਧਿਆਣੇ ਆ ਪਹੁੰਚੀ। ਇੱਕ ਬੇਟਾ ਲੁਧਿਆਣੇ ਦੁੱਗਰੀ ਰਹਿੰਦਾ।
ਮੁੰਡਾ ਨਿੱਕਾ ਪੂਰਾ ਹੋ ਗਿਆ ਤੇ ਮੈਂ ਉੱਥੇ ਆਈ ਨਾ।
ਬਸ ਮਾਂ, ਰੋਣਾ ਨਹੀਂਗਾ, ਰੋਣਾ ਨਹੀਂਗਾ।
ਉੱਥੇ ਮੈਂ ਆਈ ਨਾ, ਆ ਫਸ ਗਈ ਇਹਨਾਂ ਵਿੱਚ।
ਭੈਣੇ, ਤੁਸੀਂ ਖਰੜ ਤੋਂ ਕਿ ਇੱਥੋਂ ਆ, ਦੁੱਗਰੀ ਤੋਂ? ਇਹ ਖਰੜ ਤੋਂ ਆਈ ਆ ਮਾਤਾ? ਦੂਜੇ ਬੇਟੇ ਕੋਲ ਰਹਿੰਦੀ ਸੀ?
ਵੱਡੇ ਬੇਟੇ।
ਖਰੜ ਵੱਡਾ ਬੇਟਾ।
ਦਵਾਈ ਲੈਣ ਗਏ ਸੀ।
ਨਹੀਂ, ਹੁਣ ਰਹਿੰਦੇ ਕਿਹਦੇ ਕੋਲੇ ਸੀ ਇਹ?
ਸਾਡੇ।
ਇੱਥੇ ਦੁੱਗਰੀ?
ਹਾਂਜੀ।
ਤੇ ਖਰੜ ਇਕੱਲੇ ਗਏ ਸੀ ਇਹ?
ਨਹੀਂ ਨਹੀਂ, ਛੱਡ ਕੇ ਆਏ ਸੀ।
ਅੱਛਾ, ਕਿੰਨੀ ਤਰੀਕ ਨੂੰ ਛੱਡ ਕੇ ਆਏ? ਨਾ ਵੀਰੇ ਨਾ, ਨਾ, ਨਾ ਵੀਰੇ ਨਾ, ਨਾ ਵੀਰੇ ਨਾ। ਤੁਹਾਡਾ ਕੀ ਨਾਮ ਵੀਰੇ?
ਹਰਬੰਸ ਸਿੰਘ।
ਹਰਬੰਸ। ਹਰਬੰਸ ਵੀਰੇ, ਤੁਸੀਂ ਕੀ ਕੰਮ ਕਰਦੇ ਹੋ?
ਫੈਕਟਰੀ 'ਚ ਲੱਗਿਆ।
ਕਿੱਥੇ?
Hero group.
Hero group ਉੱਥੇ ਚੰਡੀਗੜ੍ਹ?
ਨਹੀਂ, ਲੁਧਿਆਣੇ।
ਲੁਧਿਆਣੇ। ਅੱਛਾ, ਇੱਥੇ ਢੰਡਾਰੀ। ਠੀਕ ਹੈ ਵੀਰੇ। ਤੇ ਰਹਿੰਦੇ ਤੁਸੀਂ ਖਰੜ ਹੋ?
ਖਰੜ ਵੱਡਾ ਭਰਾ ਰਹਿੰਦਾ।
ਵੱਡਾ ਭਰਾ, ਤੁਸੀਂ ਦੁੱਗਰੀ ਰਹਿੰਦੇ ਹੋ।
ਹਾਂਜੀ।
ਤੇ ਇਹ ਮਾਤਾ ਜੀ ਤੁਹਾਡੇ ਕੋਲੇ ਕਦੋਂ ਘਰੋਂ ਗਏ ਤੁਹਾਡੇ ਕੋਲੋਂ?
ਉੱਥੇ ਵੱਡੇ ਭਰਾ ਕੋਲ ਰਹਿੰਦੇ ਸੀ।
ਕਿੰਨੇ ਕੁ ਟਾਈਮ ਤੋਂ?
ਹੋ ਗਏ 20-25 ਦਿਨ ਹੋ ਗਏ ਉੱਥੇ। ਦਵਾਈ ਲੈਣ ਗਏ ਸੀ ਉੱਥੇ ਪੀਜੀਆਈ।
ਅੱਛਾ, ਉੱਥੇ ਦਵਾਈ ਚੱਲਦੀ ਹੈ ਇਹਨਾਂ ਦੀ?
ਹਾਂਜੀ।
ਹਾਂਜੀ।
ਤੇ ਉੱਥੇ ਇੱਕ ਦਰਵਾਜ਼ਾ ਘਰ ਦਾ ਖੁੱਲ੍ਹਾ ਰਹਿ ਗਿਆ, ਉੱਥੋਂ ਨਿਕਲ ਗਏ ਪਰਸੋਂ। ਫਿਰ ਨਹੀਂ ਦੀ ਲੱਭੇ। ਫਿਰ ਵੱਡੇ ਭਰਾ ਦਾ
ਮੁੰਡਾ ਰੋਂਦਾ ਤੇ ਨਹੀਂ ਸੀ ਨਾ।
ਇਹਨਾਂ ਨਾਲ ਬਹੁਤ ਲਗਾਵ ਹੈ, ਚਾਹੇ ਜਿੰਦੇ ਇਹਨਾਂ ਨਾਲ ਜ਼ਿਆਦਾ ਪਿਆਰ, ਚਾਹੇ ਵੱਡਾ ਬੇਟਾ ਉੱਥੇ ਵੀ ਨਹੀਂ ਰਹਿਣਾ ਵਾ, ਤਾਂ ਅਸੀਂ ਜ਼ਬਰਦਸਤੀ ਕਰਦੇ ਕਿ ਚਲੋ ਥੋੜ੍ਹੀ ਦੇਰ ਦਵਾਈ ਲੈਣਗੇ, ਠੀਕ ਹੋ ਜਾਣਗੇ, ਪਰ ਇਹਨਾਂ ਨਾਲ ਜ਼ਿਆਦਾ ਲਗਾਵ ਹੈ, ਛੋਟੇ ਬੇਟੇ ਆ।
ਦਿਖੀ ਜਾਂਦਾ ਜੀ, ਇੰਨਾ ਪਿਆਰ ਆ ਤੁਹਾਡਾ ਇਹਨਾਂ ਨਾਲ। ਹਾਂ ਮਾਂ।
ਨਾ, ਰੋਣਾ ਨਹੀਂ ਹੁਣ, ਹੁਣ ਤਾਂ ਮਿਲ ਗਿਆ ਨਾ ਪੁੱਤ ਤੇਰਾ। ਦੇਖ ਲੈ, ਬਾਬਾ ਜੀ ਨੇ ਆਪਾਂ ਨੂੰ ਵੀ ਮਿਲਾਤਾ ਨਵੇਂ ਪੁੱਤ ਨੂੰ, ਹੈਂ? ਮਾਂ ਪੁੱਤਾਂ ਨੂੰ ਵਿਛੜਿਆਂ ਨੂੰ। ਹੁਣ ਸਾਨੂੰ ਤੂੰ ਮਿਲ ਕੇ ਜਾਇਆ ਕਰਨਾ ਆ ਕੇ। ਅੱਛਾ, ਦੁੱਗਰੀ ਆ, ਨੇੜੇ ਤਾਂ ਹੈਗਾ। ਉਹ ਸਾਡੇ ਟੀਮ ਦੇ ਮੈਂਬਰ ਦੁੱਗਰੀ ਦੇ ਆ, ਉਹ ਬੈਠੇ ਨੇ। ਇਹਨਾਂ ਕੋਲ ਪੈਸੇ ਸੀਗੇ 3400-3500 ਰੁਪਈਆ, ਤੇ ਉਹਦਾ ਵਿਚਾਰੇ ਦਾ ਧੰਨਵਾਦ ਆ ਬਾਈ ਜਿਹਨੇ ਉਪਰਾਲਾ ਕੀਤਾ ਇਹ। ਨਹੀਂ ਤਾਂ ਜੇ ਕਿਤੇ ਮਾਤਾ ਉਹਦੇ ਉਸ ਦਿਨ ਰਾਤ ਨੂੰ ਨਾ ਉਹਦੇ ਨਿਗਾਹ ਪੈਂਦੀ, ਰਾਤੋਂ ਰਾਤ ਇਹਨੇ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਜਾਣਾ ਸੀ।
ਠੀਕ, ਠੀਕ ਨੇ। ਹਾਂਜੀ।
ਠੀਕ।
ਇਹਨਾਂ ਦਾ ਧਿਆਨ ਸਾਡੇ 'ਚ ਰਹਿੰਦਾ।
ਕਿੰਨੇ?
ਦੋ ਬੇਟੀਆਂ।
ਅੱਛਾ।
ਹਾਂਜੀ। ਇੱਕ ਹੋਸਟਲ ਹੈ।
ਤੁਹਾਡੀਆਂ ਦੋ ਬੇਟੀਆਂ?
ਹਾਂਜੀ। ਇੱਕ 10th ਚ ਹੈ, ਇੱਕ 12th।
ਕੱਲ੍ਹ ਇਹਨੂੰ ਦੱਸਿਆ ਮੇਰੀਆਂ ਪੋਤੀਆਂ।
ਹਾਂਜੀ।
ਪੋਤੀਆਂ ਬਾਰੇ ਤਾਂ ਦੱਸਿਆ ਨਹੀਂ।
ਵੱਡੀ ਬੇਟੀ ਪੜ੍ਹ ਰਹੀ ਹੈ ਹੋਸਟਲ।
ਬਚਨੋ ਭੂਆ ਸਾਡੀ ਤਾਂ, ਹਨਾ ਬਚਨੋ ਭੂਆ, ਹੱਸਣਾ ਵਾ, ਹੁਣ ਰੋਣਾ ਨਹੀਂ। ਹੁਣ ਤਾਂ ਤੇਰਾ ਪੁੱਤ ਆ ਗਿਆ, ਦੇਖ, ਹਰਬੰਸ ਆ ਗਿਆ, ਹਰਬੰਸ ਆ ਗਿਆ। ਹਾਂ, 26 ਤਰੀਕ ਨੂੰ ਮਾਤਾ ਜੀ ਆਪਣੇ ਘਰ ਤੋਂ ਗੁੰਮੇ ਸੀਗੇ, ਖਰੜ ਤੋਂ। ਰਹਿੰਦੇ ਦੁੱਗਰੀ ਸੀਗੇ, ਸ਼ਹੀਦ ਭਗਤ ਸਿੰਘ ਆਪਣੇ ਛੋਟੇ ਬੇਟੇ ਹਰਬੰਸ ਕੋਲੇ। ਉੱਥੋਂ 20-25 ਦਿਨ ਪਹਿਲਾਂ ਦਵਾਈ ਲੈਣ ਵਾਸਤੇ ਖਰੜ ਗਏ ਸੀਗੇ। ਉੱਥੋਂ PGI ਤੋਂ ਦਵਾਈ ਚੱਲਦੀ ਹੈ। ਉੱਥੋਂ ਕਿਤੇ ਘਰੋਂ ਗੇਟ ਖੁੱਲ੍ਹਾ ਰਹਿ ਗਿਆ ਤੇ ਮਾਤਾ ਜੀ ਘਰੋਂ ਬਾਹਰ ਨਿਕਲ ਗਏ।
ਘਰੇ ਨਹੀਂ। ਮਾਮੀ ਵੀ ਆਈ।
ਕਿਉਂਕਿ ਡਿਮੈਂਸ਼ੀਆ ਦੇ ਪੇਸ਼ੈਂਟ ਨੇ ਮਾਤਾ ਜੀ। ਇੱਧਰ ਨੂੰ ਮੂੰਹ ਘੁੰਮਦਾ, ਨਾਲ ਦੀ ਨਾਲ ਹੀ ਆਹ ਗੱਲ ਭੁੱਲ ਜਾਂਦੇ ਆ। ਜੇ ਇੱਧਰੋਂ ਮੂੰਹ ਐ ਨੂੰ ਘੁੰਮ ਗਿਆ ਤੇ ਆਹ ਗੱਲ ਭੁੱਲ ਜਾਂਦੇ ਆ। ਇਸ ਤਰ੍ਹਾਂ ਪੁਰਾਣੀਆਂ ਗੱਲਾਂ ਇਹਨਾਂ ਨੂੰ ਯਾਦ ਆ। ਜਿਵੇਂ ਹੁਣ ਇਹ ਸਾਨੂੰ ਦੱਸਦੇ ਸੀ ਚੌਂਤਾ ਮਿਆਣੀ ਪਿੰਡ, ਚੌਂਤਾ ਮਿਆਣੀ ਕਿਤੇ ਛੋਟੇ ਹੁੰਦੇ ਰਹਿੰਦੇ ਰਹੇ ਆ, ਇਹਨਾਂ ਨੂੰ ਉਹ ਗੱਲਾਂ ਹੀ ਯਾਦ ਆ।
ਨਹੀਂ, ਨਹੀਂ, ਆਪਾਂ ਹੁਣ ਘਰ ਚਲਾਂਗੇ।
ਤੇ ਉੱਥੋਂ ਬਾਈ ਪਰਮਜੀਤ ਸਿੰਘ ਹੁਣੀ ਕੱਲ੍ਹ, ਜਿਵੇਂ ਤੁਸੀਂ ਵੀਡੀਓ ਦੇਖੀ ਆ, ਮਾਡਲ ਟਾਊਨ ਤੋਂ ਉਹਨਾਂ ਨੂੰ ਮਿਲੇ ਮਾਤਾ ਪਰਸੋਂ ਰਾਤ ਨੂੰ। ਉਹ ਇੱਥੇ
ਇਹਨਾਂ ਨੂੰ ਦੇਣਾ।
ਸੁਪਨਿਆਂ ਦੇ ਘਰ ਲੈ ਆਏ ਕੱਲ੍ਹ।
ਇਹਨਾਂ ਨੂੰ, ਭੈਣ ਨੂੰ।
ਪਰਸੋਂ ਰਾਤ ਉਹਨਾਂ ਨੇ ਗੁਰਦੁਆਰਾ ਸਾਹਿਬ ਠਹਿਰਾਇਆ ਇਹਨਾਂ ਨੂੰ। ਤੇ ਕੱਲ੍ਹ ਰਾਤ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਮਾਤਾ ਜੀ ਦੀ, ਤੇ ਉਹ ਵੀਡੀਓ ਤੁਹਾਡੇ ਵਰਗੇ ਭੈਣਾਂ ਭਰਾਵਾਂ ਨੇ ਸ਼ੇਅਰ ਕੀਤੀ।
ਅੱਛਾ, ਅੱਛਾ।
ਉਹ ਸ਼ੇਅਰ ਕੀਤੀ ਵੀਡੀਓ ਇਹਨਾਂ ਨੇ ਦੇਖੀ। ਬਾਈ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਸੀਂ ਵੀਡੀਓ ਦੇਖ ਲਈ?
ਹਾਂ, ਵੀਡੀਓ ਦੱਸੀ, ਗੁਆਂਢੀਆਂ ਨੇ ਦੱਸਿਆ ਸੀ ਸਾਨੂੰ। ਹਾਂ। ਅਸੀਂ ਤਾਂ ਲੱਭਦੇ ਫਿਰਦੇ ਸੀ ਜੀ ਬਾਹਰ।
ਤੇ ਸਾਨੂੰ ਵੀ ਰਾਤ 10-11 ਵਜੇ ਜਦੋਂ ਪੋਸਟ ਆਈ ਮਾਤਾ ਜੀ ਦੀ ਗੁੰਮਸ਼ੁਦਾ ਦੀ, ਤੇ ਅਸੀਂ ਉਹ ਪੋਸਟ ਦੇਖੀ ਜਦੋਂ ਆਹ ਪੋਸਟ ਆਈ ਸੀ ਰਾਤ, ਨਾਮ ਗੁਰਬਚਨ ਕੌਰ, ਉਮਰ 78-80 ਸਾਲ, 26/4/24 ਤੋਂ ਖਰੜ ਤੋਂ ਅਚਾਨਕ ਨਿਕਲੇ, ਅਜੇ ਤੱਕ ਨਹੀਂ ਪਹੁੰਚੇ। ਲੁਧਿਆਣੇ ਹੋਣ ਦੀ ਸੰਭਾਵਨਾ ਹੈ। ਕਿਰਪਾ ਕਰਕੇ ਜੇਕਰ ਕਿਸੇ ਨੂੰ ਮਿਲਦੇ ਹਨ ਤਾਂ ਨੰਬਰ ਤੇ ਸੰਪਰਕ ਕਰੋ।
ਅੱਛਾ, ਉੱਧਰ ਗਈ।
ਤੁਹਾਨੂੰ ਕਿਵੇਂ ਪਤਾ ਸੀ ਲੁਧਿਆਣੇ ਹੋਊ? ਮਤਲਬ ਤੁਹਾਨੂੰ ਪਤਾ ਸੀ ਵੀ ਉਹਨਾਂ ਨੂੰ ਵੀ ਕਹਿ ਕੇ ਵੀ ਮੈਂ ਲੁਧਿਆਣੇ ਹੀ ਜਾਣਾ?
ਨਹੀਂ, ਇਹ ਉਧਰੋਂ ਮੇਰੇ ਨਾਲ ਬਹੁਤ ਲਗਾਅ, ਮੇਰੇ ਕੋਲ ਆ ਜਾਂਦੀ ਹੈ।
ਅੱਗੇ ਵੀ ਆ ਜਾਂਦੇ ਆ।
ਹਾਂਜੀ, ਲੁਧਿਆਣੇ ਆਏ ਜੀ। ਅੱਗੇ ਤਾਂ ਫੋਨ ਹੁੰਦਾ, ਫੋਨ ਕਰ ਦਿੰਦੇ ਆ, ਨਾਲ ਆਉਂਦੀ ਕਿਸੇ ਦਾ।
ਹਾਂ।
ਅੱਜ ਅਚਾਨਕ ਹੀ ਨਿਕਲਿਆ ਜੀ ਉਧਰੋਂ।
ਫੋਨ ਉੱਥੇ ਘਰੇ ਹੀ ਰਹਿ ਗਿਆ।
ਫੋਨ ਵੀ ਰਹਿ ਗਿਆ, ਕਾਰਡ ਕੂਡ ਸਭ ਰਹਿ ਗਿਆ, ਆਇਡੈਂਟੀ ਕਾਰਡ ਉੱਥੇ।
ਇਹ ਕੀ ਕੰਮ ਕਰਦੇ ਪਹਿਲਾਂ? ਹਾਊਸ ਵਾਈਫ ਹੀ ਸੀ ਕਿ ਸ਼ੁਰੂ ਤੋਂ ਹੀ?
ਘਰੇ ਹੁੰਦੀ ਸੀ।
ਬੀਬੀ ਨੂੰ
ਸ਼ੁਰੂ ਤੋਂ ਤਾਂ ਅਸੀਂ ਸਾਡੇ ਤੋਂ ਪਹਿਲਾਂ ਬਹੁਤ ਕੰਮ ਕੀਤੇ ਨੇ।
ਹਾਂਜੀ, ਨਹੀਂ, ਘਰ ਦੇ ਕੰਮ ਕਰਦੇ ਸੀ, ਜੌਬ ਤਾਂ ਨਹੀਂ?
ਫੈਕਟਰੀ 'ਚ ਵੀ ਬਹੁਤ ਕੰਮ ਸਾਨੂੰ ਏਦਾਂ ਪਾਲਿਆ ਹੋਇਆ।
ਅੱਛਾ, ਫੈਕਟਰੀ 'ਚ ਵੀ ਜੌਬ ਕੀਤੀ।
ਵੱਡੇ ਭਰਾ ਨੂੰ ਪਾਲਿਆ, ਪੜ੍ਹਾਇਆ ਉਹਨੂੰ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ?
ਪਿਤਾ ਜੀ ਸਾਡੇ ਮਜ਼ਦੂਰੀ ਕਰਦੇ ਸੀ, ਉਹ ਐਕਸਪਾਇਰ ਹੋ ਗਏ ਸੀ। ਵੱਡੇ ਭਰਾ ਦੇ ਕੋਲ ਹੀ ਰਹੇ ਅਸੀਂ ਸਾਰੇ।
ਇਹਨਾਂ ਨੇ ਪਾਲਿਆ ਤੁਹਾਨੂੰ, ਹੈਂ?
ਇਹਨਾਂ ਨੇ ਪਾਲਿਆ ਜੀ, ਮਜ਼ਦੂਰੀ ਕਰਕੇ ਪਾਲਿਆ।
ਹਾਂ ਜੀ।
ਉਹਨਾਂ ਨੂੰ
ਇਹ ਨਾ ਬਣਾ ਲਿਆ ਨਾ।
ਸਾਲ ਤੋਂ ਬਿਮਾਰ ਹੋ ਗਏ। ਸਾਲ ਤੋਂ ਬਿਮਾਰ ਹੋ ਗਏ ਨਾ, ਪੁਰਾਣੀਆਂ ਗੱਲਾਂ ਕਰਦੇ।
ਕੱਢਣਾ ਇਹ ਕਿ ਇਹਨਾਂ ਦੇ
ਇਹ ਡਿਮੈਂਸ਼ੀਆ ਦੀ ਬਿਮਾਰੀ ਹੈ, ਇਹ 'ਚ ਬ੍ਰੇਨ ਦੇ ਸੈੱਲ ਟੁੱਟ ਜਾਂਦੇ ਆ, ਉਹ ਦੁਬਾਰਾ ਨਹੀਂ ਜੁੜਦੇ, ਯਾਦਦਾਸ਼ਤ ਚਲੇ ਜਾਂਦੀ ਹੈ ਬੰਦੇ ਦੀ ਸਾਰੀ, ਹੈ ਨਾ? ਤੇ ਉਹ ਇਹਦੀ ਮੈਡੀਸਨ ਚੱਲੂਗੀ, ਉਹਦੇ ਨਾਲ ਕੀ ਆ ਵੀ ਇਹ ਪਹਿਲਾਂ ਚੱਲਦੀ ਹੈ, ਤੁਸੀਂ ਦੱਸਦੇ ਹੋ ਪੀਜੀਆਈ ਤੋਂ, ਬਸ ਉਹ ਦਵਾਈ ਕੰਟੀਨਿਊ ਰੱਖੋ, ਥੋੜਾ ਖਿਆਲ ਰੱਖੋ ਇਹਨਾਂ ਦਾ।
ਰੋਟੀ ਖਾ ਕੇ ਭੁੱਲ ਜਾਂਦੇ ਆ।
ਤੇ ਇਸ ਮਾਂ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਅਰਦਾਸ ਕਰਿਓ, ਮਾਂ ਦੀ ਤੰਦਰੁਸਤੀ ਲਈ ਸਾਰੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ, ਇੱਕ।
ਮੈਂ ਤੈਨੂੰ ਲੱਭ ਲੱਭ ਕੇ ਆਈ ਹਾਂ।
ਸਤਿ ਸ੍ਰੀ ਅਕਾਲ।
ਤੂੰ ਪਤਾ ਨਹੀਂ ਕਿੱਥੇ ਗਈ।
ਸਤਿ ਸ੍ਰੀ ਅਕਾਲ ਬਾਈ।
ਮੈਂ ਬੜਾ ਲੱਭੀ ਆ ਸੱਚੀ।
ਅੱਛਾ, ਅੱਛਾ, ਠੀਕ ਹੈ, ਸਤਿ ਸ੍ਰੀ ਅਕਾਲ ਬਾਈ।
ਘਰ ਗਈ ਦੋ ਤਿੰਨ ਵਾਰ ਤਾਂ ਮੈਨੂੰ ਉੱਥੇ ਵੀ ਨਹੀਂ ਲੱਭੀ ਤੂੰ। ਸਵੇਰ ਦੀ ਮੈਂ ਆ ਕੇ ਬੈਠੀ ਆ ਤੇ ਤੂੰ ਇੱਧਰ ਬੈਠੀ ਹੈ ਤੇ ਉਹ ਕਹਿੰਦੇ ਅੰਦਰ ਬੈਠੀ ਹੋਈ ਸੀ। ਲੈ।
28 ਤਰੀਕ ਨੂੰ?
ਨਾ, ਇਹ ਤੇਰੇ, ਨਹੀਂ, ਨਹੀਂ, ਨਹੀਂ।
ਇਹ ਮੇਰੇ ਹੈ।
ਇਹ ਤੇਰੇ।
ਇਹ ਲੱਗਿਆ ਜੀ ਨੰਬਰ ਉਹਦਾ।
ਅੱਛਾ।
ਮਹਾਰਾਜ ਭਲਾ।
ਕਿੰਨਾ ਦਾ?
ਪਰਮਜੀਤ ਜਿਹੜਾ ਛੱਡ ਕੇ ਗਿਆ।
ਅੱਛਾ, ਅੱਛਾ, ਕੋਈ ਨਾ, ਕੋਈ ਨਾ।
ਵੱਡੀ ਉਮਰ ਵਾਲਾ ਹੋ।
ਇਹ ਵੀ ਮਾਂ ਦੁੱਗਰੀ ਤੋਂ ਹੀ ਆ ਅੰਕਲ।
ਹਾਂ, ਕੱਲ੍ਹ ਜੱਫੀਆਂ ਪਾਈਆਂ ਮਾਤਾ ਨੂੰ।
ਸੱਚੀ?
ਹੋਰ?
ਦੱਸ।
ਤੂੰ ਕਹਿੰਦੀ ਸੀ ਮੇਰਾ ਪੁੱਤ ਆ।
ਹਾਂ।